ਹਾਂਜੀ ਬੇਟੇ, ਆਪਾਂ Articles ਕਰੇ ਸੀ ਨਾ? Articles ਕਿੰਨੇ ਹੁੰਦੇ ਨੇ? ਤਿੰਨ। A, an, the. A, an, the. A ਤੇ ਐਨ ਮੈਂ ਤੁਹਾਨੂੰ ਸਮਝਾਇਆ ਸੀ ਕਿ A ਤੇ ਐਨ ਜਦੋਂ ਆਪਾਂ ਲਗਾਉਣਾ ਹੈ, ਇਹ ਚੀਜ਼ ਦੇਖਣਾ ਹੈ ਵੀ ਜਿਹੜੇ ਵਰਡ ਦੇ ਨਾਲ ਆਪਾਂ ਲਾਉਣਾ ਹੈ, A ਜਾਂ ਐਨ ਲਾਉਣਾ ਹੈ, ਉਹਦਾ ਪਹਿਲੀ ਸਾਊਂਡ ਦੇਖਣੀ ਹੈ। ਸਾਊਂਡ ਦੇਖ ਕੇ ਆਪਾਂ ਨੂੰ ਪਤਾ ਲੱਗ ਜਾਣਾ ਹੈ ਵੀ A ਲੱਗਣਾ ਕਿ ਐਨ ਲੱਗਣਾ ਹੈ। ਜੇ ਫਸਟ ਸਾਊਂਡ ਵਾਉਲ ਦੀ ਆ ਰਹੀ ਹੈ ਤਾਂ ਐਨ ਲੱਗੇਗਾ, ਜੇ ਕੌਨਸੋਨੈਂਟ ਦੀ ਆ ਰਹੀ ਹੈ ਪਹਿਲੀ ਸਾਊਂਡ ਤਾਂ ਕੀ ਲੱਗਣਾ ਹੈ? A। ਪਰ ਹੁਣ ਆਪਾਂ ਕਰਾਂਗੇ ਅੱਜ the। ਅੱਜ ਸਿਰਫ ਆਪਾਂ the ਦੀ ਗੱਲ ਕਰਾਂਗੇ ਵੀ the ਕਿੱਥੇ ਕਿੱਥੇ ਲੱਗਦਾ ਹੈ। ਵੈਸੇ ਤਾਂ ਮੈਂ ਤੁਹਾਨੂੰ ਦੱਸਿਆ ਸੀ ਵੀ the ਜਿਹੜੀਆਂ ਖਾਸ ਚੀਜ਼ਾਂ ਨੇ, ਬਹੁਤ ਹੀ ਖਾਸ ਚੀਜ਼ਾਂ ਨੇ, ਉਹਨਾਂ ਤੇ ਲੱਗਦਾ। The sun, ਸਨ ਹੈ ਜਿਹੜਾ ਪੂਰੀ ਦੁਨੀਆ ਦੇ ਵਿੱਚ, ਪੂਰੇ ਵਰਲਡ ਦੇ ਵਿੱਚ ਇੱਕੋ ਹੀ ਹੈ ਨਾ, ਤਾਂ the sun, the earth, ਠੀਕ ਹੈ। ਤਾਜ ਮਹਿਲ ਇੱਕੋ ਹੈ, the Taj Mahal, ਹਨਾ? ਜਿਹੜੀ ਚੀਜ਼ ਕੋਈ ਖਾਸ ਹੈ। ਪਰ ਫਿਰ ਵੀ ਬਹੁਤ ਜਗ੍ਹਾ ਤੇ ਆਪਾਂ ਨੂੰ ਇਹ ਨਹੀਂ ਪਤਾ ਲੱਗਦਾ ਕਿ ਏ ਲੱਗਣਾ ਹੈ ਕਿ ਦ ਲੱਗਣਾ ਹੈ, ਐਨ ਲੱਗਣਾ ਹੈ ਕਿ ਦ ਲੱਗਣਾ ਹੈ। ਉਹ ਅੱਜ ਮੈਂ ਤੁਹਾਨੂੰ ਡਾਊਟ ਕਲੀਅਰ ਕਰਵਾਉਂਗੀ, ਧਿਆਨ ਨਾਲ ਦੇਖਿਓ। ਦੇਖੋ ਬੇਟਾ, ਫਸਟ ਸੈਂਟੈਂਸ ਹੈ ਜਿਹੜਾ, I found, light ਪੈ ਰਹੀ ਹੈ ਮੇਰੇ ਖਿਆਲ ਚ, ਹਨਾ ਹਰਜਿੰਦਰ? ਲਾਈਟ ਪੈ ਰਹੀ ਹੈ। ਮੈਂ ਲਾਈਟ ਆਫ ਕਰ ਦਿੰਦੀ ਆ। ਜਦੋਂ ਥਰਡ ਸੈਂਟੈਂਸ ਤੇ ਆ ਗਏ ਫਿਰ ਦੱਸ ਦੂੰ। I found dash orange boat. ਇੱਥੇ ਸੈਂਟੈਂਸ ਖਤਮ ਹੋ ਗਿਆ। I went sailing in dash boat. ਹੁਣ ਦੇਖੋ, ਉਰੇ ਵੀ ਬੋਟ ਦੀ ਗੱਲ ਹੋਈ ਹੈ, ਠੀਕ ਹੈ, ਇੱਥੇ ਵੀ ਬੋਟ ਹੈ ਤੇ ਇੱਥੇ ਵੀ ਬੋਟ ਹੈ, ਪਰ ਦੋਨੋਂ ਤੇ ਆਪਾਂ ਦੋਨਾਂ ਨਾਲ ਏ ਨਹੀਂ ਲਗਾ ਸਕਦੇ, ਦੋਨਾਂ ਨਾਲ ਐਨ ਨਹੀਂ ਲਗਾ ਸਕਦੇ ਤੇ ਦੋਨਾਂ ਨਾਲ ਹੀ ਦ ਨਹੀਂ ਲਗਾ ਸਕਦੇ। ਹੈਗੀ ਤਾਂ ਬੋਟ ਦੀ ਗੱਲ ਹੀ ਹੋ ਰਹੀ ਹੈ ਨਾ, ਹਨਾ? ਫਰਕ ਕਿੱਥੇ ਹੈ, ਮੈਂ ਤੁਹਾਨੂੰ ਦੱਸਦੀ ਆ। ਜਦੋਂ ਬੇਟੇ ਆਪਾਂ ਪਹਿਲੀ ਵਾਰ ਗੱਲ ਕੀਤੀ ਹੈ, ਪਹਿਲੀ ਵਾਰ ਗੱਲ ਕੀਤੀ ਹੈ ਆਪਾਂ, I found dash orange boat, ਮੈਨੂੰ ਇੱਕ orange colour ਦੀ ਬੋਟ ਮਿਲੀ। ਹੁਣ orange colour ਦੀ ਬੋਟ ਤਾਂ ਕੋਈ ਵੀ ਹੋ ਸਕਦੀ ਹੈ, ਕੋਈ ਐ ਤਾਂ ਹੈ ਨਹੀਂ ਵੀ ਇੱਕੋ ਹੀ ਹੈ ਦੁਨੀਆ 'ਚ, ਹਨਾ? Orange colour ਦੀਆਂ ਬੋਟਸ ਤਾਂ ਹੋਰ ਵੀ ਹੋਣਗੀਆਂ। ਮੈਨੂੰ ਤਾਂ ਕੋਈ ਵੀ ਮਿਲ ਗਈ, ਬਸ ਮੈਂ ਜਾ ਰਹੀ ਸੀ, ਮੈਨੂੰ ਦਿਖ ਗਈ, orange colour ਦੀ ਬੋਟ ਸੀ, ਮਿਲ ਗਈ। ਉਸ 'ਚ ਕੋਈ ਖਾਸ ਗੱਲ ਤਾਂ ਨਹੀਂ ਹੈਗੀ ਨਾ ਬੋਟ 'ਚ, ਠੀਕ ਹੈ? Orange colour ਦੀ ਬੋਟ ਮਿਲ ਗਈ, ਬਹੁਤ ਹੋਣਗੀਆਂ, ਬਥੇਰੀਆਂ ਹੋਣਗੀਆਂ orange boats. ਤਾਂ ਜਿੱਥੇ ਆਪਾਂ ਨੂੰ ਕੋਈ ਖਾਸ ਗੱਲ ਨਹੀਂ ਲੱਗ ਰਹੀ ਤਾਂ ਉੱਥੇ ਆਪਾਂ ਏ ਜਾਂ ਐਨ ਲਾਵਾਂਗੇ। ਹੁਣ ਏ ਤੇ ਐਨ ਤਾਂ ਤੁਹਾਨੂੰ ਪਤਾ ਹੀ ਹੈ। ਹੁਣ ਦੇਖੋ, orange ਹੈ, orange ਦੀ ਫਸਟ ਸਾਊਂਡ ਕਿਹੜੀ ਹੈਗੀ? ਓ। ਓ ਦੇ ਨਾਲ ਏ ਲੱਗਣਾ ਕਿ ਐਨ ਲੱਗਣਾ? ਐਨ। ਕੀ ਲੱਗਣਾ? ਐਨ। ਇੱਥੇ ਤਾਂ ਆਪਾਂ ਗੱਲ ਖਤਮ ਕਰਤੀ, ਇਹ ਹੋ ਗਿਆ an. I found an orange boat. ਹੁਣ ਦੇਖੋ, ਸੈਕਿੰਡ ਸੈਂਟੈਂਸ ਦੇ ਵਿੱਚ ਬੋਟ ਹੋ ਗਈ ਹੈ। ਦੇਖੋ, I went sailing in dash boat. ਮੈਂ ਉਸ ਬੋਟ ਤੇ ਸੇਲਿੰਗ ਕੀਤੀ, ਮਤਲਬ ਬੋਟ ਲੈ ਕੇ ਮੈਂ ਸਮੁੰਦਰ 'ਚ ਚਲੀ ਗਈ, ਠੀਕ ਹੈ, ਸੇਲਿੰਗ ਕੀਤੀ। ਹੁਣ ਦੇਖੋ, ਇਹ ਬੋਟ ਉਹੀ ਹੈ ਪਰ ਉਰੇ ਖਾਸ ਬਣ ਗਈ। ਕਿਵੇਂ ਬਣੀ, ਮੈਂ ਦੱਸਦੀ ਹਾਂ।
I went sailing in dash boat. ਉਸੇ ਬੋਟ ਦੇ ਵਿੱਚ ਜਿਹੜੀ ਕਿ ਮੈਨੂੰ ਦਿਖੀ ਸੀ ਬੋਟ, ਜਿਹੜੀ ਮੈਨੂੰ ਬੋਟ ਮਿਲੀ ਸੀ, ਉਸੇ ਬੋਟ ਦੇ ਵਿੱਚ ਮੈਂ ਸੇਲਿੰਗ ਕੀਤੀ, ਤਾਂ ਖਾਸ ਹੋ ਗਈ ਨਾ। ਹੁਣ ਐ ਤਾਂ ਹੈ ਨਹੀਂ ਵੀ ਮੈਂ ਕਿਸੇ ਵੀ ਬੋਟ 'ਚ ਕੀਤੀ ਹੈ ਸੇਲਿੰਗ। ਜਿਹੜੀ ਬੋਟ ਦੀ ਮੈਂ ਪਹਿਲਾਂ ਗੱਲ ਕਰ ਚੁੱਕੀ, ਜਿਹੜੀ ਬੋਟ ਮੈਨੂੰ ਮਿਲੀ ਸੀ, ਉਸੇ ਬੋਟ 'ਚ ਮੈਂ ਸੇਲਿੰਗ ਕੀਤੀ ਹੈ, ਤਾਂ ਖਾਸ ਬਣ ਗਈ ਨਾ। ਤੁਸੀਂ ਮੈਨੂੰ ਪੁੱਛੋ ਵੀ ਮੈਮ, ਤੁਸੀਂ ਕਿਹੜੀ ਬੋਟ 'ਚ ਕੀਤੀ ਸੀ ਸੇਲਿੰਗ, ਤਾਂ ਖਾਸ ਚੀਜ਼ ਇਹ ਹੋ ਗਈ ਕਿ ਬੋਟ ਜਿਹੜੀ ਮੈਨੂੰ ਮਿਲੀ ਸੀ, ਜਿਹੜੀ ਬੋਟ ਮੈਨੂੰ ਮਿਲੀ ਸੀ, ਮੈਂ ਉਹਦੇ ਵਿੱਚ ਸੇਲਿੰਗ ਕੀਤੀ, ਤਾਂ ਖਾਸ ਬਣ ਗਈ ਨਾ ਬੋਟ। ਤਾਂ ਹੁਣ ਆਪਾਂ ਇੱਥੇ ਕੀ ਲਗਾਵਾਂਗੇ? The. ਕੀ ਲਗਾਵਾਂਗੇ ਆਪਾਂ? ਇਹ ਤੁਹਾਨੂੰ ਹੋਰ ਵੀ ਨਾਲ ਨਾਲ ਕਲੀਅਰ ਹੋ ਜਾਏਗਾ ਬੇਟਾ, ਜਦੋਂ ਆਪਾਂ ਚਾਰ ਪੰਜ ਸੈਂਟੈਂਸਸ ਕਰਾਂਗੇ। ਦੇਖੋ, ਨੈਕਸਟ ਸੈਂਟੈਂਸ ਹੈਗਾ, He saw dash crow. ਉਸਨੇ ਇੱਕ ਕਾਂ ਦੇਖਿਆ, crow. He saw dash crow. Crow ਤਾਂ ਹੁਣ ਕਿੰਨੇ ਨੇ, ਹਨਾ? ਕਿੰਨੇ ਕ੍ਰੋ ਨੇ? ਤਾਂ ਇਸ 'ਚ ਤਾਂ ਕੋਈ ਖਾਸ ਗੱਲ ਨਹੀਂ। ਉਹਨੇ ਇੱਕ ਕਾਂ ਦੇਖਿਆ। ਹੁਣ ਏ ਲੱਗੂਗਾ ਕਿ An ਲੱਗਣਾ ਇੱਥੇ? ਏ। ਕੀ ਲੱਗਣਾ ਹੈ? ਏ, ਕਿਉਂਕਿ ਇਸ 'ਚ ਖਾਸ ਗੱਲ ਹੈ ਨਹੀਂ। ਉਹਨੇ ਇੱਕ ਕ੍ਰੋ ਦੇਖਿਆ, ਦੇਖ ਲਿਆ, ਕੋਈ ਮਰਜ਼ੀ ਕ੍ਰੋ ਹੋ ਸਕਦਾ ਹੈ, ਕਿੰਨੇ ਹੀ ਉੱਡਦੇ ਫਿਰਦੇ ਨੇ, ਕੋਈ ਮਰਜ਼ੀ ਕ੍ਰੋ ਹੈ, ਕੋਈ ਖਾਸ ਗੱਲ ਤਾਂ ਨਹੀਂ ਹੈਗੀ ਨਾ ਇਹਦੇ ਵਿੱਚ। ਤਾਂ ਇਹਨਾਂ ਇੱਕ ਕ੍ਰੋ ਦੇਖਿਆ, ਇੱਕ ਉਹਨੇ ਕਾਂ ਦੇਖਿਆ, ਤਾਂ ਆਪਾਂ ਉਰੇ ਲਗਾ ਦਾਂਗੇ ਏ। ਠੀਕ ਹੈ? ਕ੍ਰੋ ਦੀ ਚ ਪਹਿਲੀ ਸਾਊਂਡ ਕਿਹੜੀ ਹੈ? ਕ, ਹਨਾ? ਕ ਕੀ ਹੈ? ਕੌਨਸੋਨੈਂਟ ਹੈ। ਕੌਨਸੋਨੈਂਟ ਨਾਲ ਆਪਾਂ ਏ ਲਾਤਾ। ਹੁਣ ਨੈਕਸਟ ਸੈਂਟੈਂਸ ਦੇਖੋ, ਇੱਥੇ ਸੈਂਟੈਂਸ ਖਤਮ ਹੋ ਗਿਆ। Dash crow was eating something. ਉਹ ਕ੍ਰੋ ਕੁਝ ਖਾ ਰਿਹਾ ਸੀ। ਕਹਿੰਦੇ ਉਸਨੇ ਇੱਕ ਕ੍ਰੋ ਦੇਖਿਆ, ਉਸਨੇ ਇੱਕ ਕਾਂ ਦੇਖਿਆ। ਉਹਨਾਂ ਦਾ ਕੋਈ ਖਾਸ ਗੱਲ ਨਹੀਂ ਸੀ, ਇੱਕ ਕਾਂ ਦੇਖਿਆ ਉਹਨੇ। ਕੋਈ ਵੀ ਤੁਰਿਆ ਜਾ ਰਿਹਾ ਸੀ, ਉਹਨੂੰ ਇੱਕ ਕਾਂ ਮਿਲ ਗਿਆ, ਕਾਂ ਦੇਖਿਆ। Dash crow was eating something. ਉਹ ਕ੍ਰੋ ਕੁਝ ਖਾ ਰਿਹਾ ਸੀ। ਕਿਹੜਾ ਭਲਾ? ਕਿਹੜਾ ਕ੍ਰੋ? ਜਿਹਨੂੰ ਉਹਨੇ ਦੇਖਿਆ ਸੀ। ਉਰੇ ਖਾਸ ਬਣ ਗਿਆ ਨਾ, ਜਿਹਨੂੰ ਉਹਨੇ ਦੇਖਿਆ ਸੀ, ਉਹ ਕ੍ਰੋ ਇੱਥੇ ਖਾਸ ਬਣ ਗਿਆ ਨਾ। ਹੁਣ ਆਪਾਂ ਇੱਥੇ ਕੀ ਲਗਾਵਾਂਗੇ? ਦਾ। ਅਰਜਿੰਦਰ ਬੇਟਾ, ਫੋਕਸ ਕਰ ਲਈ ਇਹਨਾਂ ਤੇ ਨੇੜੇ ਹੋ ਕੇ, ਅੱਛਾ, ਸੈਂਟੈਂਸਸ ਤੇ। ਤਾਂ ਆਪਾਂ ਇੱਥੇ ਕੀ ਲਗਾਤਾ? ਦਾ। ਹੁਣ ਆਪਾਂ ਲਾਈਟ ਔਨ ਕਰੀਏ, ਦੇਖਦੇ ਹਾਂ। ਹੁਣ ਲਾਈਟ ਤੇ ਨਹੀਂ ਪੈ ਰਹੀ, ਅਰਜਿੰਦਰ?
ਹਾਂਜੀ।
ਠੀਕ ਹੈ। ਥਰਡ ਸੈਂਟੈਂਸ ਹੈ, ਦੇਖੋ, Pooja bought dash toy from dash man.
ਜੂਰੇ।
ਇੱਥੋਂ ਤੱਕ ਇੱਕ ਸੈਂਟੈਂਸ ਹੈ।
ਜੂਰੇ ਪੈ ਰਹੀ ਆ।
ਉਰੇ ਪੈ ਰਹੀ ਹੈ।
ਮੈਂ ਲਾਈਟ ਆਫ ਕਰ ਦਿੰਦੀ ਹਾਂ।
ਜੀ, ਅਗਲੇ ਤੇ ਪਊ ਬਸ।
Pooja bought dash toy from dash man. Next line, dash man was standing under dash tree. ਪੂਜਾ ਨੇ ਇੱਕ ਖਿਡੌਣਾ ਖਰੀਦਿਆ ਇੱਕ ਆਦਮੀ ਤੋਂ।
ਹੁਣ ਇੱਕ ਖਿਡੌਣਾ, ਖਿਡੌਣੇ ਤਾਂ ਕਿੰਨੇ ਨੇ?
ਕੋਈ ਖਾਸ ਗੱਲ ਨਹੀਂ।
ਆਦਮੀ ਮੈਨ ਵੀ ਕਿੰਨੇ ਨੇ?
ਕੋਈ ਖਾਸ ਗੱਲ ਨਹੀਂ। ਤਾਂ ਪਹਿਲੀ ਵਾਰ ਆਪਾਂ ਇੱਥੇ ਕੀ ਲਗਾਵਾਂਗੇ? ਟੋਏ ਨਾਲ ਏ ਲੱਗਣਾ ਕਿ ਐਨ ਲੱਗਣਾ? ਕੀ ਲੱਗਣਾ?
ਏ। ਏ ਟੋਏ।
ਤੇ ਮੈਨ ਨਾਲ ਕੀ ਲੱਗਣਾ? ਏ ਲੱਗਣਾ ਕਿ ਐਨ ਲੱਗਣਾ? ਮੈਨ ਨਾਲ ਏ ਲੱਗਣਾ ਕਿ ਐਨ ਲੱਗਣਾ?
ਜੀ, ਐਨ।
ਐਨ। ਐਨ ਕਿਉਂ? ਏ ਮੈਨ, ਮ ਹੈ ਨਾ ਸਾਊਂਡ, ਤਾਂ ਏ।
ਏ।
ਹੁਣ ਦੇਖੋ, ਪੂਜਾ ਨੇ ਇੱਕ ਖਿਡੌਣਾ ਇੱਕ ਆਦਮੀ ਤੋਂ ਖਰੀਦਿਆ। ਆਦਮੀ ਤਾਂ ਬਹੁਤ ਸਾਰੇ ਨੇ, ਕੋਈ ਖਾਸ ਗੱਲ ਨਹੀਂ ਹੈਗੀ, ਖਿਡੌਣੇ ਵੀ ਬਹੁਤ ਸਾਰੇ ਨੇ। ਪਹਿਲੀ ਵਾਰ ਆਪਾਂ ਗੱਲ ਕਰ ਰਹੇ ਹਾਂ ਤਾਂ ਆਪਾਂ ਏ ਏ ਲਗਾਤਾ ਦੋਨਾਂ ਨਾਲ।
ਹੁਣ ਸੈਕਿੰਡ ਸੈਂਟੈਂਸ ਦੇਖੋ, dash man was standing under dash tree. ਹੁਣ ਉਹ ਆਦਮੀ ਇੱਕ ਦਰਖਤ ਦੇ ਨੀਚੇ ਖੜਾ ਸੀ। ਕਿਹੜਾ ਆਦਮੀ?
ਜਿਹੜਾ ਨੇ ਦੇਖਿਆ ਸੀ, ਜਿਹਨੇ ਉਹਨੇ ਦੇਖਿਆ ਸੀ।
ਜੀਹਤੋਂ ਖਿਡੌਣਾ ਖਰੀਦਿਆ ਸੀ। ਕਿਹੜਾ ਆਦਮੀ? ਜਿਹਦੇ ਤੋਂ ਖਿਡੌਣਾ ਪੂਜਾ ਨੇ ਖਰੀਦਿਆ ਸੀ। ਤਾਂ ਉਰੇ ਖਾਸ ਹੋ ਗਿਆ ਨਾ, ਪਤਾ ਲੱਗ ਗਿਆ ਨਾ ਕਿਹੜਾ ਆਦਮੀ। ਪਹਿਲਾਂ ਆਪਾਂ ਨੂੰ ਪਤਾ ਨਹੀਂ ਸੀ ਕਿਹੜਾ ਆਦਮੀ, ਵੀ ਕਿਸੇ ਵੀ ਆਦਮੀ ਤੋਂ ਖਰੀਦ ਲਿਆ। ਹੁਣ ਆਪਾਂ ਨੂੰ ਪਤਾ ਵੀ ਕਿਹੜਾ ਕਿਹੜਾ ਆਦਮੀ ਦਰਖਤ ਦੇ ਨੀਚੇ ਖੜਾ ਹੈ, ਜੀਹਤੋਂ ਪੂਜਾ ਨੇ ਖਿਡੌਣਾ ਖਰੀਦਿਆ ਸੀ। ਤਾਂ ਹੁਣ ਇੱਥੇ ਏ ਲੱਗਣਾ ਕਿ ਦ ਲੱਗਣਾ?
ਦਾ।
ਕੀ ਲੱਗਣਾ? ਦ। ਅੱਛਾ, ਹੁਣ ਮੈਨੂੰ ਦੱਸੋ ਫਿਰ, ਇੱਥੇ ਤਾਂ ਆਪਾਂ ਦ ਲਗਾਤਾ। The man was standing under dash tree. Tree ਦੇ ਨਾਲ ਕੀ ਲੱਗਣਾ ਹੈ?
ਅ।
ਹਾਂ, ਅ ਕਿਉਂ ਲੱਗਣਾ ਹੈ? ਕਿਉਂਕਿ ਟਰੀ ਦੀ ਗੱਲ ਆਪਾਂ ਇੱਥੇ ਪਹਿਲੀ ਵਾਰ ਕਰ ਰਹੇ ਹਾਂ। ਦਰਖਤ ਦੇ ਨੀਚੇ ਖੜਾ ਹੈ, ਦਰਖਤ ਤਾਂ ਕੋਈ ਵੀ ਹੋ ਸਕਦਾ ਹੈ, ਕਿਤੇ ਵੀ ਹੋ ਸਕਦਾ ਹੈ। ਕੋਈ ਇਹਨਾਂ ਨੇ ਇਹ ਨਹੀਂ ਦੱਸਿਆ ਵੀ ਮਾਰਕੀਟ 'ਚ ਜਿਹੜਾ ਦਰਖਤ ਹੈ ਉਹ ਵਾਲਾ, ਜਾਂ ਸਕੂਲ 'ਚ ਕਿਹੜਾ ਕੋਈ ਦਰਖਤ ਹੈ ਉਹ ਵਾਲਾ, ਜਾਂ ਉਹਦੇ ਆਪਦੇ ਘਰ 'ਚ ਕੋਈ ਦਰਖਤ ਲੱਗਿਆ ਹੋਵੇ ਵੀ ਉਹਦੇ ਨੀਚੇ ਖੜਾ ਹੈ। ਉਹਨਾਂ ਨੇ ਕੋਈ ਗੱਲ ਨਹੀਂ ਨਾ ਕੀਤੀ, ਉਹਨਾਂ ਨੇ ਸਿਰਫ ਇਹ ਕਿਹਾ ਵੀ ਦਰਖਤ ਦੇ ਨੀਚੇ ਖੜਾ ਸੀ। ਦਰਖਤ ਤਾਂ ਕੋਈ ਵੀ ਹੋ ਸਕਦਾ ਹੈ, ਤਾਂ ਇੱਥੇ ਕੀ ਲੱਗੇਗਾ? ਏ। ਏ ਜਾਂ ਓ, ਠੀਕ ਹੈ। ਨੈਕਸਟ, ਹੁਣ ਤੁਹਾਨੂੰ ਸਮਝ ਆ ਰਿਹਾ ਥੋੜਾ ਥੋੜਾ?
ਹਾਂਜੀ।
ਹੁਣ ਲਾਈਟ ਔਨ ਕਰੀਏ ਹਰਜਿੰਦਰ?
ਜੀ, ਕਰ।
ਫੋਕਸ ਕਰ ਲਈ ਬੇਟਾ, ਠੀਕ ਹੈ?
ਠੀਕ।
Sorry, dash duck is walking around dash park which is in front of my building. ਹੁਣ ਧਿਆਨ ਨਾਲ ਸੋਚਿਓ, ਇੱਕ ਡੱਕ ਵਾਕ ਕਰ ਰਹੀ ਹੈ ਪਾਰਕ ਦੇ ਆਲੇ ਦੁਆਲੇ, ਠੀਕ ਹੈ? ਪਾਰਕ ਕਿਹੜਾ? ਜਿਹੜਾ ਕਿ ਮੇਰੀ ਬਿਲਡਿੰਗ ਦੇ ਸਾਹਮਣੇ ਹੈ ਪਾਰਕ। ਮੇਰੀ ਬਿਲਡਿੰਗ ਮਤਲਬ ਮੇਰੇ ਘਰ ਦੇ ਸਾਹਮਣੇ ਹੈ ਪਾਰਕ। ਹੁਣ ਡੱਕ ਦੇ ਨਾਲ ਕੀ ਲੱਗਣਾ ਹੈ?
ਜੀ, ਅ।
ਡੱਕ ਨਾਲ ਕੀ ਲੱਗਣਾ ਹੈ?
A duck is walking around.
ਹੁਣ ਇੱਥੇ ਕੀ ਲੱਗਣਾ ਹੈ?
ਦ।
ਕਿਉਂ ਲੱਗਣਾ ਹੈ ਬਈ?
ਜੀ, ਕਿਉਂਕਿ ਪਾਰਕ ਦੀ ਜੀ ਗੱਲ ਇੱਕ ਵਾਰ।
ਹਾਂ, ਇੱਕ ਵਾਰ ਨਹੀਂ, ਪਾਰਕ ਆਪਾਂ ਨੂੰ ਦੱਸਤਾ ਵੀ ਕਿਹੜਾ ਪਾਰਕ ਹੈ। ਪਾਰਕ ਦੀ ਖਾਸ ਗੱਲ ਆਪਾਂ ਨੂੰ ਪਤਾ ਲੱਗ ਗਈ ਨਾ ਕਿ ਪਾਰਕ ਉਹ ਵਾਲਾ ਪਾਰਕ ਜਿਹੜੀ ਮੇਰੇ ਘਰ ਦੇ ਸਾਹਮਣੇ ਹੈ ਪਾਰਕ, ਉਸ ਪਾਰਕ ਦੇ ਆਸੇ-ਪਾਸੇ ਜਿਹੜੀ ਡੱਕ ਵਾਕ ਕਰ ਰਹੀ ਹੈ, ਤਾਂ ਉਹਦੇ ਖਾਸ ਗੱਲ ਹੋ ਗਈ ਨਾ ਪਾਰਕ ਦੀ, ਤਾਂ ਆਪਾਂ ਇੱਥੇ ਕੀ ਲਗਾਵਾਂਗੇ?
ਹਾਂਜੀ।
ਦਾ। ਅੱਛਾ, ਜੇ ਉਰੇ ਸੈਂਟੈਂਸ ਇਹ ਐਦਾਂ ਨਾ ਹੁੰਦਾ, ਇੱਥੇ ਤੱਕ ਹੀ ਹੁੰਦਾ ਇਹ ਸੈਂਟੈਂਸ, ਇੱਥੇ ਤੱਕ ਹੀ, ਇਸ ਤੋਂ ਬਾਅਦ ਹੁੰਦਾ ਨਾ, ਇਹਨੂੰ ਆਪਾਂ ਕੱਟ ਦਈਏ, ਫੇਰ ਕੀ ਲੱਗਣਾ ਸੀ? A duck is walking around park, ਫੇਰ ਕੀ ਲੱਗਣਾ ਸੀ? ਫੇਰ ਕੀ ਲੱਗਣਾ ਸੀ? ਕਿਉਂ? ਕਿਉਂਕਿ ਪਾਰਕ ਤਾਂ ਬਹੁਤ ਸਾਰੇ ਨੇ, ਕੋਈ ਖਾਸ ਗੱਲ ਨਹੀਂ ਨਾ ਦੱਸੀ ਆਪਾਂ ਨੂੰ, ਤਾਂ ਫਿਰ ਇੱਥੇ ਲੱਗਣਾ ਸੀ। ਸਮਝ ਆ ਗਈ ਬੇਟਾ?
ਹਾਂਜੀ।
ਨੈਕਸਟ ਸੈਂਟੈਂਸ ਦੇਖੋ। Rama read a story about dash alligator. ਰਮਾ ਨੇ ਇੱਕ ਐਲੀਗੇਟਰ ਬਾਰੇ ਸਟੋਰੀ ਪੜ੍ਹੀ, ਇੱਕ ਕਹਾਣੀ ਪੜ੍ਹੀ ਐਲੀਗੇਟਰ ਬਾਰੇ। ਅਗਲੀ ਲਾਈਨ ਹੈ dash alligator was very lonely as no one wanted to be friends with it. ਕਿ ਮਗਰਮੱਛ ਸੀ ਜਿਹੜਾ ਐਲੀਗੇਟਰ ਸੀ, ਉਹ ਬਹੁਤ ਲੋਨਲੀ ਫੀਲ ਕਰ ਰਿਹਾ ਸੀ, ਇਕੱਲਾ ਫੀਲ ਕਰਦਾ ਸੀ ਕਿਉਂਕਿ ਉਹਦਾ ਕੋਈ ਦੋਸਤ ਨਹੀਂ ਬਣਨਾ ਚਾਹੁੰਦਾ ਸੀ। ਠੀਕ ਹੈ, ਹੁਣ ਮੈਨੂੰ ਦੱਸੋ ਇੱਥੇ Rama read story about alligator, alligator ਦੇ ਨਾਲ ਕੀ ਲੱਗਣਾ ਹੈ? ਧਿਆਨ ਨਾਲ ਦੇਖੋ। An, very good, an. ਕਿਉਂ? ਕਿਉਂਕਿ ਆਪਾਂ ਫਸਟ ਟਾਈਮ ਐਲੀਗੇਟਰ ਦੀ ਗੱਲ ਕੀਤੀ ਹੈ। ਐਲੀਗੇਟਰ ਤਾਂ ਬਹੁਤ ਸਾਰੇ ਹੁੰਦੇ, ਕੋਈ ਵੀ ਹੋ ਸਕਦਾ ਹੈ, ਤਾਂ ਇੱਥੇ ਆਪਾਂ ਲਗਾਵਾਂਗੇ ਐਨ। ਹੁਣ ਇੱਥੇ ਦੱਸੋ, ਹੁਣ ਕੀ ਲੱਗੇਗਾ ਇੱਥੇ?
ਦਾ।
ਦਾ।
ਹੁਣ ਕੀ ਲੱਗਣਾ ਹੈ? The alligator was very lonely as no one wanted to be friends with it. ਉਹ ਵਾਲਾ ਐਲੀਗੇਟਰ ਜਿਹਦੀ ਉਹਨੇ ਸਟੋਰੀ ਪੜ੍ਹੀ ਸੀ। ਕਿਹੜਾ ਐਲੀਗੇਟਰ ਦੀ ਗੱਲ ਕੀਤੀ ਹੈ ਹੁਣ?
ਜਿਹਦੀ ਉਹਨੇ
ਹਾਂ, ਐਲੀਗੇਟਰ ਆਪਣੇ ਆਪ ਨੂੰ ਲੋਨਲੀ ਫੀਲ ਕਰਦਾ ਸੀ ਕਿਉਂਕਿ ਉਹਦੇ ਨਾਲ ਕੋਈ ਦੋਸਤ ਨਹੀਂ ਬਣਨਾ ਚਾਹੁੰਦਾ ਸੀ। ਕਿਹੜਾ ਐਲੀਗੇਟਰ ਹੈ ਇੱਥੇ? ਜਿਸ ਦੀ ਸਟੋਰੀ ਰਮਾ ਨੇ ਪੜ੍ਹੀ ਸੀ। ਸਮਝ ਆ ਗਈ ਗੱਲ ਤੁਹਾਨੂੰ? ਨੈਕਸਟ ਦੇਖੋ। Bumble is dash baby elephant. Dash baby elephant wants to learn to fly. Bumble ਇੱਕ ਬੇਬੀ ਐਲੀਫੈਂਟ ਹੈ ਬੰਬਲ, ਤਾਂ ਉੱਥੇ ਏ ਐਨ ਦਾ ਕੀ ਆਣਾ ਬਈ?
ਜੀ ਏ।
ਹਾਂ, ਕੀ ਆਣਾ ਹੈ? Very good. Bumble is a baby elephant. ਹੁਣ ਇੱਥੇ ਕੀ ਆਣਾ ਹੈ?
ਦਾ।
The. The baby elephant wants to learn to fly.
ਜਿਹੜਾ ਬੇਬੀ ਐਲੀਫੈਂਟ ਹੈ, ਉਹ ਉੱਡਣਾ ਸਿੱਖਣਾ ਚਾਹੁੰਦਾ ਵੀ ਕਿਵੇਂ ਉੱਡਦੇ ਨੇ।
ਕਿਹੜਾ ਐਲੀਫੈਂਟ ਸਿੱਖਣਾ ਚਾਹੁੰਦਾ ਹੈ?
ਬੇਬੀ।
ਬੰਬਲ।
ਜਿਹਦੀ ਆਪਾਂ ਪਹਿਲਾਂ ਗੱਲ ਕਰ ਚੁੱਕੇ ਹਾਂ। ਠੀਕ ਹੈ, ਪਹਿਲਾਂ ਤਾਂ ਹੁਣ ਬੇਬੀ ਐਲੀਫੈਂਟ ਕੋਈ ਵੀ ਹੋ ਸਕਦਾ, ਇੱਕ ਬੰਬਲ ਦੀ ਆਪਾਂ ਗੱਲ ਕੀਤੀ ਹੈ, ਹਨਾ? ਫਿਰ ਉਸ ਤੋਂ ਬਾਅਦ ਕਿਹੜਾ ਐਲੀਫੈਂਟ ਉੱਡਣਾ ਸਿੱਖਣਾ ਚਾਹੁੰਦਾ ਹੈ?
ਬੰਬਲ।
ਜਿਹਦੀ ਆਪਾਂ ਗੱਲ ਕਰਕੇ ਹਟੇ ਹਾਂ ਪਹਿਲਾਂ, ਜਿਹਦੀ ਗੱਲ ਹੋ ਚੁੱਕੀ ਹੋਵੇ।
ਜਦੋਂ ਆਪਾਂ ਕੋਈ ਗੱਲ ਕਰ ਰਹੇ ਹਾਂ, ਕੋਈ ਪੈਰੇ ਦੀ ਗੱਲ ਕਰ ਰਹੇ ਹਾਂ, ਕੋਈ ਸਟੋਰੀ ਗੱਲ ਕਰ ਰਹੇ ਹਾਂ, ਜਦੋਂ ਕਿਸੇ ਵੀ ਚੀਜ਼ ਦੀ ਪਹਿਲੀ ਵਾਰ ਗੱਲ ਹੋਵੇ,
ਫਸਟ ਟਾਈਮ ਗੱਲ ਕਰਦੇ ਹਾਂ, ਉਦੋਂ ਤਾਂ ਆਪਾਂ A ਜਾਂ An ਲਾਵਾਂਗੇ, ਹਨਾ?
ਜਦੋਂ ਉਸੇ ਗੱਲ ਨੂੰ ਆਪਾਂ ਰਿਪੀਟ ਕਰ ਰਹੇ, ਮਤਲਬ ਉਸੇ ਚੀਜ਼ ਬਾਰੇ ਆਪਾਂ ਦੁਬਾਰਾ ਗੱਲ ਕਰ ਰਹੇ ਹਾਂ, ਪਹਿਲਾਂ ਉਹਦੀ ਗੱਲ ਕਰ ਚੁੱਕੇ ਹਾਂ, ਫਿਰ ਆਪਾਂ ਉੱਥੇ ਕੀ ਲਗਾਵਾਂਗੇ? The।
ਸਮਝ ਆ ਗਈ?
ਨੈਕਸਟ ਦੇਖੋ।
I saw dash big bag on my bed. ਮੈਂਨੇ ਆਪਣੇ ਬੈੱਡ ਤੇ
ਇੱਕ ਮੈਨੂੰ ਬੈਗ ਮਿਲਿਆ, ਵੱਡਾ ਸਾਰਾ ਬੈਗ ਮਿਲਿਆ ਮੇਰੇ ਬੈੱਡ ਤੇ।
ਠੀਕ ਹੈ।
ਇੱਥੇ ਕੀ ਲੱਗਣਾ ਹੈ? I saw a big bag on my bed. ਮੈਨੂੰ ਮੇਰੇ ਬੈੱਡ ਤੇ ਇੱਕ ਬੈਗ ਦਿਖਿਆ।
ਠੀਕ ਹੈ। Dash bag belonged to my brother.
ਉਹ ਬੈਗ ਮੇਰੇ ਬ੍ਰਦਰ ਦਾ ਹੈ, ਬ੍ਰਦਰ ਦਾ ਸੀ।
ਕੀ ਲੱਗਣਾ ਇੱਥੇ?
The। ਹੁਣ ਮੈਂ ਉਰੇ ਕਿਹੜੇ ਬੈਗ ਦੀ ਗੱਲ ਕਰ ਰਹੀ ਹਾਂ? ਕਿਹੜਾ ਬੈਗ ਮੇਰੇ ਬ੍ਰਦਰ ਦਾ ਹੈ? ਜਿਹਨੂੰ ਮੈਂ ਬੈੱਡ ਤੇ ਦੇਖਿਆ ਸੀ।
ਸਮਝ ਆ ਗਈ ਨਾ?
ਹੁਣ ਇਸ ਸੈਂਟੈਂਸ ਦੇ ਵਿੱਚ
ਪਹਿਲਾਂ ਤਾਂ ਬੈਗ ਦੀ ਗੱਲ ਫਸਟ ਟਾਈਮ ਹੋਈ ਹੈ, ਠੀਕ ਹੈ? ਤਾਂ ਆਪਾਂ ਕਿਉਂਕਿ ਫਸਟ ਟਾਈਮ ਖਾਸ ਨਹੀਂ ਸੀ ਨਾ, ਮਤਲਬ ਖਾਸ ਆਪਾਂ ਬਣਾਇਆ ਗੱਲ ਕਰਕੇ। ਬੈਗ ਦੇਖਿਆ, ਪਹਿਲੀ ਵਾਰ ਗੱਲ ਕੀਤੀ ਹੈ ਤਾਂ ਇਹ ਆ ਗਿਆ। ਉਸ ਤੋਂ ਬਾਅਦ ਜਦੋਂ ਉਹ ਬੈਗ ਮੇਰੇ ਬ੍ਰਦਰ ਦਾ ਸੀ, ਹੁਣ ਉਹ ਖਾਸ ਬਣ ਗਿਆ ਕਿਉਂਕਿ ਉਹਦੀ ਦੁਬਾਰਾ ਗੱਲ ਕੀਤੀ ਹੈ ਨਾ, ਆਪਾਂ ਨੂੰ ਪਤਾ ਲੱਗ ਗਿਆ ਵੀ ਪਹਿਲਾਂ ਆਪਾਂ ਉਸ ਬੈਗ ਦੀ ਗੱਲ ਕਰ ਰਹੇ ਹਾਂ। ਨੈਕਸਟ ਟਾਈਮ ਜਦੋਂ ਆਪਾਂ ਗੱਲ ਕੀਤੀ ਹੈ ਸੈਕਿੰਡ ਸੈਂਟੈਂਸ ਦੇ ਵਿੱਚ, ਫਿਰ ਆਪਾਂ ਉੱਥੇ ਕੀ ਲਗਾਤਾ?
The।
ਹੁਣ ਮੈਨੂੰ ਲੱਗਦਾ ਕਿ ਤੁਹਾਨੂੰ ਇੰਨੇ ਸੈਂਟੈਂਸਸ ਦੇ ਵਿੱਚ, 7 ਸੈਂਟੈਂਸਸ ਦੇ ਵਿੱਚ ਕਨਸੈਪਟ ਹੈ,
The ਦਾ ਜਿਹੜਾ ਆਰਟੀਕਲ the ਹੈ, ਉਹਦਾ A ਤੇ An ਆਪਾਂ ਪਹਿਲਾਂ ਪੜ੍ਹ ਲਿਆ ਸੀ।
ਕਲੀਅਰ ਹੋ ਗਿਆ।
A ਤੇ An ਦੀ ਆਪਾਂ ਜਦੋਂ ਲਗਾਉਣਾ ਹੈ, ਆਪਾਂ ਸਾਊਂਡ ਦੇਖਣੀ ਹੈ, ਵਰਡ ਦੀ ਫਰਸਟ ਸਾਊਂਡ ਦੇਖਣੀ ਜਿਹਦੇ ਨਾਲ ਵੀ ਆਪਾਂ ਲਗਾਉਣਾ ਹੈ। ਸਾਊਂਡ 'ਚ ਜੇ ਫਰਸਟ ਸਾਊਂਡ ਵਾਊਲ ਹੈ ਤਾਂ ਕੀ ਲੱਗਣਾ ਹੈ? An। ਜੇ ਕੌਨਸੋਨੈਂਟ ਹੈ ਤਾਂ A।
ਤੇ the ਆਪਾਂ ਦੇਖ ਲਓ।
ਇੱਕ ਤਾਂ ਤੁਹਾਨੂੰ ਮੈਂ ਦੱਸ ਦਿੱਤਾ ਵੀ ਜਿਹੜੀ ਦੁਨੀਆ 'ਚ ਬਹੁਤ ਸਾਰੀਆਂ ਖਾਸ ਚੀਜ਼ਾਂ ਨੇ, ਉਹਨਾਂ ਦੇ ਨਾਲ the ਲੱਗਣਾ। ਬਾਕੀ ਜਦੋਂ ਆਪਾਂ ਕੋਈ ਸੈਂਟੈਂਸਿਸ ਪੈਰਾਗ੍ਰਾਫ ਕਰਦੇ ਆ ਜਾਂ ਸੈਂਟੈਂਸਿਸ ਦੋ ਆ ਜਾਂਦੇ ਨੇ, ਤਾਂ ਉਦੋਂ ਆਪਾਂ ਦੇਖਣਾ ਵੀ A ਲਾਉਣਾ ਹੈ ਕਿ ਐਨ ਲਾਉਣਾ ਹੈ ਕਿ the ਲਾਉਣਾ ਹੈ।
ਸਮਝ ਆ ਗਈ? ਹੁਣ ਖਾਸ ਕਦੋਂ ਬਣਦੀ ਹੈ ਚੀਜ਼? ਜਦੋਂ ਆਪਾਂ ਉਹਦੀ ਗੱਲ ਪਹਿਲਾਂ ਕਰ ਚੁੱਕੇ ਹਾਂ, ਹਨਾ? ਕਰ ਚੁੱਕੇ ਹਾਂ ਨਾ ਗੱਲ, ਤਾਂ ਫਿਰ ਉਹ ਖਾਸ ਬਣ ਜਾਂਦੀ ਹੈ ਆਪਣੇ ਲਈ, ਠੀਕ ਹੈ? ਤਾਂ ਉੱਥੇ ਆਪਾਂ the ਲਗਾਵਾਂਗੇ। ਹੁਣ ਤੁਹਾਨੂੰ ਇਹ ਕਨਸੈਪਟ ਕਲੀਅਰ ਹੈ? ਹੁਣ ਮੈਂ ਤੁਹਾਨੂੰ 10 ਸੈਂਟੈਂਸਸ ਦੇਵਾਂਗੀ, ਉੱਥੇ ਤੁਸੀਂ ਦੇਖਣਾ ਹੈ ਆਰਟੀਕਲ ਯੂਜ਼ ਕਰਨੇ ਨੇ A, An ਤੇ
the।